ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ। ਮੈਂ ਕਈ ਵਾਰੀ ਕੇਜਰੀਵਾਲ ਸਾਹਿਬ ਨਾਲ ਗੱਲ ਕਰ ਚੁੱਕਿਆ, ਬੱਲੀ ਨੇੜੇ ਲੱਗਦੀ ਜਾਂਦੀ ਹੈ ਇਹ। ਤੇ ਜਿਹੜੇ ਹਿਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵੀ ਅੱਜ ਆਹ ਖੋਲ੍ਹਤਾ ਜੀ ਦਫ਼ਤਰ ਇੱਥੇ, ਅੱਜ ਇੱਥੇ ਆਹ ਖੋਲ੍ਹਤਾ ਜੀ, ਆਹ ਐ ਕੈਂਚੀ ਕੱਟ, ਫੀਤਾ ਕੱਟ ਕੇ ਕਰਦੇ। ਬਸ ਥੋੜ੍ਹੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ। ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਕਰ ਦਾਂਗੇ ਕੰਮ ਇਹ। ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਉਦਘਾਟਨ ਕਰਾਂਗੇ ਵੀ ਇਹ ਬੰਦ ਹੈ ਜੀ, ਇਹ ਤਾਂ ਕੰਮ ਹੀ ਹੈ ਨਹੀਂ ਜਦੋਂ ਇਹਦਾ ਕੋਈ, ਠੀਕ ਹੈ ਨਾ? ਫਰਦਾਂ ਆਨਲਾਈਨ ਹੋ ਗਈਆਂ, ਫਰਦ ਬਦਰ ਆਨਲਾਈਨ ਹੋ ਗਿਆ, ਇੰਤਕਾਲ ਆਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਉਹ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ। ਫਿਰ ਕੀ ਕੰਮ ਰਹਿ ਗਿਆ ਜੀ? ਕੀ ਕੰਮ ਰਹਿ ਗਿਆ? ਆਪਾਂ ਤਾਂ ਗੇੜੇ ਹੀ ਮਾਰੀ ਜਾਂਦੇ ਹਾਂ। ਨਾਲੇ ਮਤਲਬ ਪਟਵਾਰੀ ਸਾਹਿਬ, ਹਾਂ, ਉਹ ਐਂ ਉਂਗਲ, ਐਂ ਜੇ ਉਂਗਲ ਜੀ ਕਰਨਾ, ਹੱਥ ਵੀ ਨਹੀਂ ਮਿਲਾਉਂਦਾ। ਹਾਂ, ਹੱਥ ਵੀ ਨਹੀਂ ਮਿਲਾਉਂਦਾ, ਬੈ ਬੈਠੋ। ਤੇ ਫਿਰ ਉਹੀ ਦੂਜਾ ਗੱਲ ਅਸਾਂ ਦੱਸਿਆ ਬਾਹਰ, ਉਹ ਕਹਿੰਦਾ ਜੀ ਕੀ ਕਰੀਏ, ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬਹਿੰਦਾ ਸੀ ਉਹਦੇ ਕਹਿੰਦੇ ਵੱਟਾ ਭਾਰੀ ਲਈ ਬੈਠਾ ਹੁੰਦਾ ਸੀ। ਵੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ। ਕਹਿੰਦੇ ਉਹ ਚ ਨਹੀਂ ਤੁਲਦੇ ਸੀ ਅਸੀਂ ਫਿਰ। ਸੋ ਬਹੁਤ ਜ਼ਿਆਦਾ ਉਹ ਸੀ। ਅਸੀਂ ਕੋਈ ਐ ਨਹੀਂ ਕਹਿੰਦੇ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ 'ਚ ਕੋਈ, ਪਰ ਇੰਨਾ ਕਹਿੰਦੇ ਵੀ ਕੰਮ ਬਦਲ ਦਾਂਗੇ, ਕੁਝ ਹੋਰ ਕੰਮ ਕਰਨ ਲੈ ਲਾਂਗੇ। ਗਵਰਨਮੈਂਟ ਨੇ ਕੰਮ ਤਾਂ ਲੈਣਾ ਹੀ ਹੈ, ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ, ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ 'ਚ ਲੈ ਲਾਂਗੇ, GST 'ਚ ਲੈ ਲਾਂਗੇ, ਅੰਕੜਾ ਵਿਭਾਗ ਹੈ, ਇਰੀਗੇਸ਼ਨ ਹੈ, ਸਾਰੇ ਕਿਤੇ। ਪਰ ਇਹ ਹੈ ਵੀ ਤੁਹਾਡਾ ਖਹਿੜਾ ਛੁਡਾ ਦਾਂਗੇ ਬਸ। ਤੁਸੀਂ ਕਹੋਗੇ, ਆਹ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ, ਹਨਾ? ਉਹ ਉਹਦੇ 'ਚ ਹੁੰਦਾ ਨਾ, ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ। ਹਾਂਜੀ। ਨਹੀਂ, ਨਹੀਂ, ਉਹ ਵੀ ਉਹੀ ਬਦਲੂਗਾ। ਮੈਂ ਉਹੀ ਕਹਿਣਾ ਆ, ਹੁਣ ਜਿਹੜਾ ਆਊਗਾ ਨਾ, ਜਿਹੜਾ ਹੁਣ ਨਵਾਂ 15-20 ਜੂਨ ਦੇ ਨੇੜੇ ਤੇੜੇ ਹੋ ਜਾਊਗਾ ਸਾਰੇ ਪੰਜਾਬ 'ਚ, ਮੋਹਾਲੀ ਕਰਤਾ, ਲੋੜ ਹੀ ਨਹੀਂ, ਸੇਵਾ ਕੇਂਦਰ 'ਚੋਂ ਰਜਿਸਟਰੀ ਲਿਖੋ ਜੀ, ਤੇ ਜਾਂ ਆਪ ਲਿਖੋ ਘਰੇ। ਰਜਿਸਟਰੀ ਵਾਸਤੇ ਉਹੀ ਤਾਂ ਕਰਦੇ ਆ ਉਹ।